ਇਹ ਬੜੀ ਕਿਰਪਾ ਚੱਲ ਰਹੀ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਇਹ ਕਲਾ ਵਰਤ ਰਹੀ ਆ। ਇੰਨਾ ਭਾਰੀ ਸੰਗਤਾਂ ਦਾ ਇਕੱਠ ਹਰ ਐਤਵਾਰ ਹੁੰਦਾ ਆ ਤੇ ਕਈ ਲੋਕ ਇਸ ਚੁਪਹਿਰੇ ਤੋਂ, ਇੱਥੇ ਸੰਗਤ ਦੇ ਇਕੱਠ ਤੋਂ ਜਿਹੜੇ ਬੜੇ ਜੈਲਸ ਕਰ ਰਹੇ ਆ ਕਿ ਇੱਥੇ ਸੰਗਤ ਕਿਉਂ ਆਉਂਦੀ ਹੈ ਹਰ ਐਤਵਾਰ। ਇਹ ਭਾਈ ਇਤਿਹਾਸਕ ਸਥਾਨ ਨੇ, ਸ਼ਹੀਦਾਂ ਦੇ ਸਥਾਨ ਨੇ, ਇੱਥੇ ਨਹੀਂ ਜੁੜਨਾ ਤੇ ਹੋਰ ਕਿੱਥੇ ਜੁੜਨਾ ਹੈ? ਇੱਥੇ ਨਹੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਜੁੜਨਾ ਤੇ ਹੋਰ ਕਿੱਥੇ ਜਾ ਕੇ ਜੁੜਨਾ ਹੈ? ਗੁਰਬਾਣੀ ਦੇ ਨਾਲ, ਗੁਰੂ ਦੇ ਇਤਿਹਾਸਕ ਸਥਾਨਾਂ ਦੇ ਨਾਲ ਜੁੜਨਾ ਚਾਹੀਦਾ। ਤੇ ਬੜੀ ਆਪਣੇ ਆਪ ਇਹ ਕਲਾ ਵਰਤਦੀ ਆ ਗੁਰੂ ਮਹਾਰਾਜ ਦੀ। ਸੰਗਤਾਂ ਦਾ ਇੰਨਾ ਭਾਰੀ ਇਕੱਠ ਹੁੰਦਾ ਕਿ ਸੜਕਾਂ ਦੇ ਉੱਤੇ, ਇਹ ਸੜਕਾਂ ਦੇ ਉੱਤੇ ਜਿਹੜਾ ਇਹ ਚੌਂਕੜੇ ਲਾ ਕੇ ਸੰਗਤ ਬੈਠ ਜਾਂਦੀ ਹੈ। ਸੰਗਤ ਸੜਕਾਂ ਦੇ ਉੱਤੇ ਆਣ ਕੇ ਚੌਂਕੜੇ ਲਾ ਕੇ ਬੈਠ ਜਾਂਦੀ ਆ ਤੇ ਜਦੋਂ ਸਮਾਪਤੀ ਹੁੰਦੀ ਤੇ ਸੰਗਤ ਉੱਥੋਂ ਹੀ ਉੱਠ ਕੇ ਫਿਰ ਆਪੋ ਆਪਣੇ ਘਰਾਂ ਨੂੰ ਜਾਂਦੀ ਆ ਤੇ ਲੰਗਰ ਤੱਕ ਸੰਗਤ ਕੋਲ ਪਹੁੰਚਿਆ ਨਹੀਂ ਜਾਂਦਾ, ਕਿਉਂਕਿ ਸੰਗਤ ਬਹੁਤ ਜ਼ਿਆਦਾ। ਤੇ ਛੋਟਾ ਜਿਹਾ ਉਪਰਾਲਾ ਕੀਤਾ ਸੰਗਤਾਂ ਦੇ ਸਹਿਯੋਗ ਨਾਲ, ਜਿਹੜਾ ਇਹ ਗੁਰੂ ਕਾ ਲੰਗਰ ਅੱਜ ਚੱਲ ਰਿਹਾ ਹੈ। ਬੜੀ ਚੜ੍ਹਦੀ ਕਲਾ, ਗੁਰੂ ਮਹਾਰਾਜ ਕਿਰਪਾ ਕਰਨ ਇਸੇ ਤਰ੍ਹਾਂ ਸਤਿਗੁਰੂ ਜੀ। ਆ ਰੱਖੋ ਹੋਰ, ਰੱਖੋ, ਰੱਖੋ ਚੌਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਚੁਪਹਿਰਾ ਚੱਲਦਾ ਹੈ, ਹਰ ਐਤਵਾਰ ਸੰਗਤਾਂ ਪੰਜਾਬ ਅਤੇ ਪੰਜਾਬ ਤੋਂ ਬਾਹਰੋਂ ਆਣ ਕੇ ਇੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਚੁਪਹਿਰੇ ਤੇ ਪਹੁੰਚ ਕੇ ਗੁਰਬਾਣੀ ਦਾ ਜਾਪ ਕਰਦੀਆਂ ਹਨ। ਗੁਰਬਾਣੀ ਦਾ ਜਾਪ ਕਰਦੀਆਂ ਹਨ। ਸ੍ਰੀ ਅੰਮ੍ਰਿਤਸਰ ਸਾਹਿਬ ਸੰਗਤਾਂ ਦਾ ਇਕੱਠ ਵੇਖੋ, ਬੜੀ ਚੜ੍ਹਦੀ ਕਲਾ ਦੇ ਨਾਲ ਇੱਥੇ ਸੰਗਤਾਂ ਪਹੁੰਚ ਕੇ ਗੁਰਬਾਣੀ ਦਾ ਜਾਪ ਕਰਦੀਆਂ ਨੇ। ਬਹੁਤ ਜ਼ਿਆਦਾ ਇਕੱਠ ਹੁੰਦਾ ਹੈ ਤੇ ਇਸ ਕਰਕੇ ਸੰਗਤਾਂ ਦੇ ਲਈ ਲੰਗਰ ਦਾ ਜੋ ਪ੍ਰਬੰਧ ਸੰਗਤਾਂ ਦੇ ਸਹਿਯੋਗ ਦੇ ਨਾਲ ਕੀਤਾ ਗਿਆ, ਕਿਉਂਕਿ ਉੱਥੇ ਲੰਗਰ ਹਾਲ ਦੇ ਵਿੱਚ ਸਾਰੀ ਸੰਗਤ ਨਹੀਂ ਜਾ ਪਾਉਂਦੀ। ਸੰਗਤ ਸੜਕਾਂ ਤੇ ਬਾਹਰ ਤੱਕ ਬੈਠੀ ਹੁੰਦੀ ਹੈ ਚੌਂਕੜੇ ਲਾ ਕੇ, ਤੇ ਉੱਥੋਂ ਹੀ ਮੁੜ ਕੇ ਆਪੋ ਆਪਣੇ ਘਰਾਂ ਨੂੰ ਨਿਕਲ ਤੁਰਦੀ ਵਾਪਸੀ ਤੇ। ਤੇ ਜਿਸ ਕਰਕੇ ਸੰਗਤਾਂ ਦੇ ਲਈ ਇਹ ਥੋੜਾ ਜਿਹਾ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਆਪ ਸਾਰੀਆਂ ਸੰਗਤਾਂ ਦੇ ਵੱਲੋਂ ਬੜੀ ਚੜ੍ਹਦੀ ਕਲਾ ਦੇ ਨਾਲ।
ਬੜੀ ਇਹ ਮਹਾਨ ਬਖਸ਼ਿਸ਼ ਗੁਰਸਿੱਖਾਂ ਦੇ ਉੱਤੇ ਗੁਰਬਾਣੀ ਦਾ ਜਾਪ ਕਰਨ ਦੇ ਲਈ। ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਇੱਥੇ ਚੱਲਦੇ ਆ ਸ਼ਹੀਦਾਂ ਦੇ ਸਥਾਨਾਂ ਤੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਦਮਦਮੀ ਟਕਸਾਲ ਦੇ ਪਹਿਲੇ ਮੁਖੀ, ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਹੋ ਰਹੀ ਬੇਅਦਬੀ ਨੂੰ ਰੋਕਣ ਦੇ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਣਾ ਕੀਤਾ, ਬਠਿੰਡੇ ਸ੍ਰੀ ਦਮਦਮਾ ਸਾਹਿਬ ਤੋਂ। ਤੇ ਇੱਥੇ ਆਪਣਾ ਸੀਸ ਦੇ ਕੇ, ਸੀਸ ਵਾਰ ਕੇ, ਸੀਸ ਆਪਣਾ ਵਾਰ ਕੇ ਤੇ ਫਿਰ ਇਸ ਹੋ ਰਹੀ ਘੋਰ ਬੇਅਦਬੀ ਨੂੰ ਰੋਕਿਆ। ਤੇ ਬੜੀ ਕਿਰਪਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ। ਬੜੀ ਚੜ੍ਹਦੀ ਕਲਾ, ਗੁਰੂ ਮਹਾਰਾਜ ਕਿਰਪਾ ਕਰਨ। ਇਸੇ ਤਰ੍ਹਾਂ ਸਰਬੱਤ ਸੰਗਤਾਂ ਸ਼ਹੀਦਾਂ ਦੇ ਸਥਾਨਾਂ ਤੇ, ਇਤਿਹਾਸਕ ਸਥਾਨਾਂ ਤੇ ਪਹੁੰਚ ਕੇ ਗੁਰਬਾਣੀ ਦੇ ਨਾਲ ਜੁੜੇ ਰਹਿਣ। ਗੁਰੂ ਮਹਾਰਾਜ ਕਿਰਪਾ ਕਰਨ। ਤੇ ਇਹ ਸਾਰੇ ਉਪਰਾਲੇ ਜਿਹੜੇ ਆ, ਇਹ ਹੋ ਰਹੇ ਨੇ, ਸੰਗਤਾਂ ਦੇ ਵੱਲੋਂ ਹੋ ਰਹੇ ਨੇ। ਇਕੱਲਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ, ਇਕੱਲਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ। ਇਹ ਸਾਰੇ ਸੰਗਤਾਂ ਨੇ ਹੰਭਲਾ ਮਾਰਿਆ, ਸੰਗਤਾਂ ਦਾ ਉਪਰਾਲਾ।
ਬੋਲੀ ਜਾ ਨਾ।